ਅੱਜ ਆਪਾਂ ਦੀ ਮੀਟਿੰਗ ਸ਼ੁਰੂ ਕਰਨੀ ਚਾਹੁੰਦੇ ਆ ਵੀ ਸਾਰਿਆਂ ਨੂੰ ਬੇਨਤੀ ਇਹਦੇ ਕਿ ਤੁਸੀਂ ਫੋਟੋਆਂ ਖਿੱਚ ਲਿਆ ਆਂ ਸਾਨੂੰ ਸ਼ੁਰੂ ਕਰ ਲੈਂਦੇ ਆ ਮੀਟਿੰਗ ਹੋ ਗਈ ਹੈ ਦੀ ਕਾਂਗਰਸ ਦੇ ਸੰਪਰਕ ਦੇ ਵਿੱਚ ਨੇ ਕਾਂਗਰਸ ਦੇ ਪਹੁੰਚੇ ਹੋਣ ਦੀ ਨਜ਼ਰ ਯਾਰ ਭਾਈ ਤੁਸੀਂ ਕਰੋ ਸਾਰਾ ਪ੍ਰੋਗਰਾਮ ਜੋ ਬਗੜ ਜਾਣਾ ਹੈ ਅੱਜ ਇੱਕ ਸੱਦੇ ਕਰ ਸਾਰਿਆਂ ਨਾਲ ਪਹਿਲੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਅਸੀਂ ਸਾਰੇ ਹੀ ਨਵੇਂ ਚੁਣੇ ਹੋਏ ਕਾਉਂਸਲਰਸ ਦਾ ਉਹਨਾਂ ਨੂੰ दिली ਮੁਬਾਰਕਬਾਦ ਪੇਸ਼ ਕਰਦੇ ਹਾਂ ਦੂਸਰੀ ਗੱਲ ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਇਹ ਬਿਲਕੁਲ ਸਾਫ਼ ਸੁਥਰੀ ਗੱਲ ਸਾਹਮਣੇ ਰੱਖੀ ਹੈ ਕਿ ਕਾਂਗਰਸ ਤੇ ਇੰਟਰਸਟ ਨੂੰ ਸਾਹਮਣੇ ਰੱਖਦੇ ਹੋਏ ਮੈਚ ਲੜੀ ਆ ਸਾਰੇ ਕਾਉਂਸਲਰਸ ਦੇ ਸੈਂਟੀਮੈਂਟਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਵੀ ਫੈਸਲਾ ਹੋਏਗਾ ਨਾ ਨਾ ਕੋ ਪਾਰਟੀ ਵਿਚਾਰ ਕੇ ਸਾਰਿਆਂ ਦੀ ਸਹਿਮਤੀ ਨਾਲ ਨੰਬਰ 2 ਜਿਹੜੀ ਇੰਪੋਰਟੈਂਟ ਗੱਲ ਹੈ ਕਿ ਅਜੇ ਗਵਰਨਮੈਂਟ ਦੀ ਕੋਈ ਨੋਟੀਫਿਕੇਸ਼ਨ ਨਹੀਂ ਹੈ ਨੰਬਰ 2 ਉਸ ਤੋਂ ਬਾਅਦ ਨੋਟੀਫਿਕੇਸ਼ਨ ਤੋਂ ਮੇਅਰ ਦੀ ਕੋ ਰੈਜ਼ੋਲੂਸ਼ਨ ਨਹੀਂ ਹੈ ਇਹ ਸਾਰੀਆਂ ਚੀਜ਼ਾਂ ਜਦੋਂ ਨੋਟੀਫਿਕੇਸ਼ਨ ਆਏਗੀ ਉਸ ਤੋਂ ਬਾਅਦ ਹੋਏਗਾ ਤੇ ਸਾਨੂੰ ਪੂਰ ਨਾਸ ਹੈ ਇੱਕ ਤੇ ਸਾਰੇ ਤੇ ਸਾਰੇ ਕੌਂਸਲਰਸ ਆਏ ਹੁਣ ਸਾਨੂੰ ਯਕੀਨ ਦਵਾਇਆ ਕਿ ਸਾਡੇ ਬਾਅਦ ਸਾਰੋਂ ਇੰਪੋਰਟੈਂਟ ਮਸਲਾ ਕਿ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਚਾਹੀਦਾ ਤਾਂ ਇਨੀ ਗੱਲ ਹੀ ਅਸੀਂ ਤੁਹਾਡੇ ਸਾਹਦੇ ਸਾਬ ਬਾਹਰਲੇ ਫੇਰੇ ਤੇ ਚੱਲ ਗਏ ਨੇ ਪੰਜਾਬ ਲਵਾ ਦੇ ਮੁੱਖ ਮੰਤਰੀ ਸਾਬ ਬਾਹਰਲੇ ਯਾਰ ਪਹਿਲਾਂ ਮੈਨੂੰ ਸਾਨੂੰ ਸਾਡਾ ਕੰਮ ਕਰਨਾ ਸਮੂਚੀ ਅੰਮ੍ਰਿਤਸਰ ਦੇ ਲੋਕਾਂ ਦਾ ਇਸ ਪੁਤਰ ਨਗਰੀ ਦੇ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਨਾ ਜਿਨ੍ਹਾਂ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਗ ਦਾ ਵਿਸ਼ਵਾਸ ਪਕੜਟਾਇਆ ਹੈ ਸਾਨੂੰ ਇੱਥੇ ਬਹੁਮਤ ਦੇ ਅਕਸਰ ਇਹ ਗੱਲ ਕਹੀ ਜਾਂਦੀ ਸੀ ਕਿ ਸ਼ਾਇਦ ਜਿਹੜੇ ਸ਼ਹਿਰੀਏ ਕਿਉਂਕਿ ਪਾਰਲੀਮੈਂਟ ਦੀਆਂ ਸੱਤ ਚੋਣਾਂ ਜਿੱਤਣ ਤੋਂ ਬਾਅਦ ਤੇ ਉਸ ਤੋਂ ਬਾਅਦ ਸਰਪੰਚੀਆਂ 50% ਜਿੱਤਣ ਤੋਂ ਬਾਅਦ ਆਮ ਲੋਕ ਇਹ ਗੱਲ ਕਹਿੰਦੇ ਨਜ਼ਰ ਆਈ ਸੀ ਥੋੜਾ ਜਾ ਕਿ ਸ਼ਹਿਰਾਂ ਦੇ ਵਿੱਚ ਖਾਜੇ ਕਾਂਗਰਸ ਨੂੰ ਪਸੰਦ ਲੋਕ ਘਟ ਕਰਦੇ ਆ ਵਿੱਚ ਬੀਜੇਪੀ ਵੀ ਸੀ ਵਿੱਚ ਆਪ ਵੀ ਸੀ ਲੇਕਿਨ ਇਸ ਪੰਜ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਮੁੱਚੇ ਪੰਜਾਬ ਭਰ ਦੇ ਵਿੱਚ ਇਹ ਸਨੇਹਾ ਦਿੱਤਾ ਹਾਲਾ ਕਿ ਪਾਰਲੀਮੈਂਟ ਵਿੱਚ ਸ਼ਹਿਰਾਂ ਚੋਂ ਅਸੀਂ ਵੋਟ ਘਟੇ ਸਾਂ ਜਿਵੇਂ ਲੁਧਿਆਣਾ ਅੰਮ੍ਰਿਤਸਰ ਸਨੇਹਾ ਦਿੱਤਾ ਕਿ ਅੱਜ ਪੰਜਾਬ ਦੇ ਸ਼ਹਿਰੀਆਂ ਦੀ ਪਹਿਲੀ ਪਸੰਦ ਕਾਂਗਰਸ ਪਾਰਟੀ ਹੈ ਤੇ ਅੱਜ ਮੈਂ ਇਸ ਪਵਿੱਤਰ ਨਗਰੀ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹਨਾ ਹੈ ਪੰਜਾਬ ਦੀ ਸਰਕਾਰ ਨੂੰ ਇੱਕ ਵੱਡੀ ਬੱਜਰ ਗੁਨਾਹ ਤੁਸੀਂ ਰੋਜ਼ਾਨਾ ਕਰ ਰਹੇ ਹੋ ਆਦਰਯੀਆਂ ਭਗਵੰਤ ਸਿੰਘ ਮਾਨ ਸਾਹਿਬ ਉਹ ਬੱਜਰ ਗੁਨਾਹ ਇਹ ਹੈ ਕਿ ਤੁਸੀਂ ਸਾਰੇ ਰੀਤੀ ਰਿਵਾਜ ਤੋਂ ਤੋੜ ਕੇ ਸਾਰੀਆਂ ਜਿਹੜੀਆਂ ਕਦਰਾਂ ਤੇ ਕੀਮਤਾਂ ਡੈਮੋਕ੍ਰੇਸੀ ਦੀਆਂ ਤੇ ਕਨਸਟੀਟਿਊਸ਼ਨ ਦੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ ਔਰ ਜਾਨਾ ਤੋੜਦੇ ਹੋ ਬੇਸ਼ੱਕ ਤੁਸੀਂ ਫੋਟੋ ਕਮਰੇ ਚ ਲਈ ਹੈ ਸਾਡੇ ਲੋਕਾਂ ਨੂੰ ਖਰੀਦਣ ਦੀ ਸਾਡੇ ਲੋਕਾਂ ਨੂੰ ਡਰੋਂ ਦੀ ਪਹਿਲਾ ਵੋਟਾਂ ਤੋਂ ਪਹਿਲਾਂ ਤੇ ਹੁਣ ਜਿੱਤਣ ਤੋਂ ਬਾਅਦ ਜਾਨਾ ਕੋਸ਼ਿਸ਼ ਕਰਦੇ ਹੋ ਇੱਕ ਉਹਦਾ ਰੰਦੇ ਤੌਰ ਤੇ ਦੱਸਣਾ ਚਾਹੁੰਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡਾ ਇੱਕ ਐਮਐਲਏ ਖਰੀਦਿਆ ਸੀ ਜੀਰਾਂ ਨਾਂ ਸੀ ਜਤਿੰਦਰ ਜੈਨ ਇਹ ਮੋਗੇ ਦਾ ਐਮਐਲਏ ਸੀ ਔਰ ਮੌਜੂਦਾ ਐਮਐਲਏ ਪਾਰਟੀ ਸਾਡੀ ਛੱਡ ਕੇ ਤੇ ਫਿਰ ਬਾਏ ਇਲੈਕਸ਼ਨ ਹੋਇਆ ਸੀ ਜਿੱਥੋਂ ਇਹ ਸ਼ੁਰੂਆਤ ਹੋਈ ਇਹ ਰਵਾਇਤ ਸ਼ੁਰੂ ਹੋਈ ਕਿ ਇੱਧਰ ਲੈ ਜਾਓ ਉੱਧਰ ਲੈ ਜਾਓ ਅੱਜ ਜੋ ਜੈਨ ਸਾਹਿਬ ਦਾ ਕੋਈ ਵਾਲੀਵਾਰਸ ਲੱਭਿਆ ਨਹੀਂ ਮੇਰੇ ਸਤਕਾਰਯੋਗ ਦਾ ਥਿਆਆ ਤੇ ਅੱਜ ਜੋ ਪਾਰਟੀ ਦਾ ਹਾਲ ਉਹ ਵੀ ਦੇਖ ਲਓ ਸੋ ਮੇਰੀ ਇਹ ਬੇਨਤੀ ਹੈ ਜੀ ਡੈਮੋਕ੍ਰੇਸੀ ਦੇ ਮਤਾਬਕ ਜਿੰਨੇ ਚੁਣੇ ਹੋਏ ਲੋਕ ਹੈ ਉਹਨਾਂ ਨੂੰ ਆਪਣੇ ਮਤ ਦਾ ਇਸਤੇਮਾਲ ਕਰਨ ਦਿਓ ਆਵੇ ਹੱਕ ਦਾ ਇਸਤੇਮਾਲ ਕਰਨ ਦਿਓ ਤੀਜੀ ਗੱਲ ਅੱਜ ਸਾਰੇ ਦੇ ਸਾਰੇ ਕਾਰਪੋਰੇਟਰ ਪਿਛਲੇ ਦਿਨਾਂ ਚੁਣੂ ਮੀਡੀਆ ਨੇ ਚੈਨਲਸ ਨੇ ਤੁਸੀਂ ਆਪ ਦੀਆਂ ਸੁਰਖੀਆਂ ਲਾਈਆਂ ਕਿ ਕਾਂਗਰਸ ਦੇ ਵੀ ਜਿਹੜੇ ਸੀਗੇ ਕਾਉਂਸਲਰ ਉੱਥੇ ਨਹੀਂ ਪਹੁੰਚੇ ਤੇ ਕਾਂਗਰਸ ਆਪੋ ਤਾਪ ਤੇ ਦੋ ਫਾੜ ਹੈ ਹਾਲਾਂਕਿ ਉਹ ਬੇਬੁਨਿਆਦੀ ਖਬਰਾਂ ਤੇ ਝੂਠੀ ਗੱਲ ਸੀ ਅੱਜ ਇਹ ਗੱਲ ਸਿੱਧ ਹੋ ਗਈ ਅੱਜ ਦੀ ਇਸ ਮੀਟਿੰਗ ਕੀ ਸਾਰੇ ਕਾਉਂਸਲਰ ਤੇ ਸਮੁੱਚੇ ਸਟੇਕ ਹੇਲਡਰਜ਼ ਲੀਡਰ ਸਹਿਬਾਨ ਅੱਜ ਦੀ ਮੀਟਿੰਗ ਚ ਉਪਸਤਿਤ ਹੋਏ ਹੈ ਬਾਜਵਾ ਸਾਹਿਬ ਨੇ ਠੀਕ ਫਰਮਾਇਆ ਕਿ ਅਸੀਂ ਹਜੇ ਨੋਟੀਫਿਕੇਸ਼ਨ ਨਹੀਂ ਹੋਇਆ نوٹیفیکیشن ਤੋਂ ਬਾਅਦ ਕਿਸ ਤਰ੍ਹਾਂ ਦੀ ਰੂਪਰੇਖਾ ਬਣਦੀ ਹੈ ਔਰਤ ਨੂੰ ਜ਼ਿੰਮੇਵਾਰੀ ਮਿਲਦੀ ਹੈ ਮਰਦ ਨੂੰ ਮਿਲਦੀ ਹੈ ਰਿਜ਼ਰਵ ਨੂੰ ਮਿਲਦੀ ਹੈ ਉਹਦੇ ਮੁਤਾਬਕ ਅਸੀਂ ਸਾਰੇ ਸਟੇਕ ਹੋਲਡਰਸ ਦੀਆਂ ਭਾਵਨਾ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਨੂੰ ਇਹ ਸਾਰਿਆਂ ਨੇ ਹੱਥ ਖੜੇ ਕਰਕੇ ਦੇਖਿਆ ਕਿ ਜੋ ਹਾਈ ਕਮਾਂਡ ਫੈਸਲਾ ਲਏਗੀ ਉਹ ਸਾਨੂੰ ਮਨਜ਼ੂਰ ਹੋਏਗਾ ਅੱਜ ਦੀ ਮੀਟਿੰਗ ਸਭ ਕੁਝ ਹੋ ਗਿਆ ਬਾਕੀ ਰਹਿ ਗਿਆ ਪਾਵਰ ਟੂ ਕੈਡੀਟ ਬੰਦ ਤੋਂ ਬਾਹਰ ਹੋ ਗਏ ਆ ਇੰਡੀਆ ਦੇ ਬੰਦਨ ਦੀ ਗੱਲ ਬਾਤ ਕਰਾਂਗੇ ਅੱਜ ਅੰਮ੍ਰਿਤਸਰ ਦੀ ਗੱਲ ਪੰਜ ਜਿਹੜੇ ਬਾਕੀ ਰਹਿ ਗਏ ਕਿਉਂਕਿ ਹਲੇ ਮੰਜ਼ਿਲ ਜਰੀ ਦੂਰ ਹੈ 44 ਹੋਣੇ ਜ਼ਰੂਰੀ ਹੈ ਤੇ 45 ਹੋ ਚੁੱਕੇ ਨੇ ਸਾਡੇ ਸਾਡੇ ਕੋਲੇ ਜਿਹੜੀ ਸਮਝ ਹੈ ਮੁਤਾਬਕ ਹੈ ਅਸੀਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ ਮੇਰਾ ਖਿਆਲ ਕਾਂਗਰਸ ਕੋਲੇ 50 ਦਾ ਆਂਕੜਾ ਪਾਰ ਹੋ ਜਾਏਗਾ ਅਚਾ ਕੋਈ ਆਮ ਆਦੀ ਪਾਰਟੀ ਦੇ ਕਾਉਂਟਰ ਵੀ ਟੁੱਟ ਕੇ ਆ ਰਹੇ ਨੇ ਮੈਨੂੰ ਨਹੀਂ ਪਤਾ ਕਿਹੜੇ ਕੋਈ ਇਸ ਤਰ੍ਹਾਂ ਸਾਨੂੰ ਹਵਾਏ ਦਾ ਸੀ ਕਿਸੇ ਨੂੰ ਨਹੀਂ ਤੋੜਨਾ ਚਾਹੁੰਦੇ ਅਸੀਂ ਆਜ਼ਾਦ ਤਾਂ ਕਿਸੇ ਪਾਰਟੀ ਨਾਲ ਨਹੀਂ ਹੁੰਦਾ ਆ ਸਕਦਾ ਲੇਕਿਨ ਅਸੀਂ ਇਸ ਤਰ੍ਹਾਂ ਦੀ ਹੋਸਪੀਟੇਟੀ ਨਹੀਂ ਕਰਨਾ ਚਾਹੁੰਦੇ ਲੇਕਿਨ ਸਾਨੂੰ ਇਹ ਲੱਗਦਾ ਜਦੋਂ ਸਾਨੂੰ ਮਤ ਪੈਣਗੇ ਵੋਟਾਂ ਪੈਣੀਆਂ ਉਦੋਂ ਮੈਨੂੰ ਲੱਗਦਾ ਹੋ ਸਕਦਾ ਪੰਜਾਬ ਤੋਂ ਆਬਾਬ ਸਾਨੂੰ ਵੋਟਾਂ ਪਾਵੇ ਸਾਨੂੰ ਕਦੋਂ ਮਿਲੇਗਾ ਨਵਾਂ ਮੇਰ ਕੋਈ ਡੇਟ ਕੋਈ ਇਦਾਂ ਦਾ ਯਾਰ ਹੁਣ ਸਾਨੂੰ ਥੋੜੀ ਪਤਾ ਹੈ ਨੋਟੀਫਿਕੇਸ਼ਨ ਹੋਏਗਾ ਤਾਂ ਹੋਏਗਾ ਜੀ ਸਿੰਘ ਡੱਲੇਵਾਲ ਸਾਹਿਬ ਮਰਨ ਵਰਤੇ ਪਏ 31 ਦਿਨ ਹੋ ਚੁੱਕੇ ਹਨ ਹਾਲਾਤ ਉਹਨਾਂ ਦੇ ਕ੍ਰਿਟੀਕਲ ਦੂਸਰੇ ਪਾਸੇ ਬਾਰਡਰ ਦੇ ਸਾਡੇ ਜ਼ਿਲ੍ਹੇ ਜ਼ਿਲ੍ਹਿਆਂ ਦੇ ਵਿੱਚ ਸੱਤ ਜਗ੍ਹਾ ਦੇ ਉੱਤੇ ਬੰਬ ਲਾਸਟ ਕ੍ਰਿਸਟ ਸਟੇਸ਼ਨ ਦੇ ਬਾਹਰ ਹੋਇਆ। ਤੀਸਰੀ ਜਗ੍ਹਾ ਦੇ ਉੱਤੇ ਜਿੱਥੇ ਅੱਜ ਚੀਫ ਮਿਨਿਸਟਰ ਨੂੰ ਇੱਕ 브릿ਜ ਦਾ ਰੋਲ ਕਰਨਾ ਚਾਹੀਦਾ ਇੱਕ ਪੁਲ ਦਾ ਰੋਲ ਕਰਨਾ ਚਾਹੀਦਾ ਸੀ। ਚੀਫ ਮਿਨਿਸਟਰ ਆਪਣਾ ਸੂਬਾ ਛੱਡ ਕੇ ਬਾਹਰਲੇ ਮੁਲਕ ਆਸਟ੍ਰੇਲੀਆ ਚਲੇ ਗਏ। ਮੇਰਾ ਖਿਆਲ ਇਹ ਦੋਨੋਂ ਬੜੇ ਅਫਸੋਸ ਦੀ ਗੱਲ ਕੋਈ ਨਹੀਂ। ਅੱਜ ਅਸੀਂ ਗੁਰੂ ਦੀ ਪੁੱਤਰ ਨਗਰੀ ਚੋਂ ਬੋਲ ਰਹੇ ਆ ਅੱਜ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਇਹ ਜਵਾਬ ਭੰਗ ਦੇਣ ਕਿ ਕੇਜਰੀਵਾਲ ਸਾਹਿਬ ਤੁਹਾਨੂੰ ਕੱਲ ਭਗਵੰਤ ਮਾਨ ਮਿਲ ਕੇ ਗਿਆ ਜਦੋਂ ਪੰਜਾਬ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਸੁਰੱਖਿਅਤ ਨਹੀਂ ਉਹਦਾ maal ਸੁਰੱਖਿਅਤ ਨਹੀਂ ਇੰਟਰਨੈਸ਼ਨਲ ਬਾਰਡਰ ਤੇ ਬੰਬ ਬਲਾਸਟ ਹੋ ਰਹੇ ਨੇ ਇੱਕ ਪਾਸੇ ਡੱਲੇਵਾਲ ਸਾਹਿਬ ਦੇ ਨਾਲ ਹਾਲਾਤ ਵਿਸਫੋਟਕ ਬਣ ਚੁੱਕੇ ਨੇ ਤਾਂ ਤੁਸੀਂ ਦੇਸ਼ ਕਿਹੜੇ ਕੰਮ ਨੂੰ ਛੱਡ ਕੇ ਗਏ ਹੋ ক্রিকেট ਮੈਚ ਵੇਖਣ ਵਾਸਤੇ ਇਹ ਐਸਾ ਹੀ ਲੱਗਦਾ ਸ਼ੀਦੀ ਹਫਤਾ ਚੱਲ ਰਿਹਾ ਤੁਸੀਂ ਵੇਖੋ ਜਿਸ ਤਰ੍ਹਾਂ ਪੁਰਾਣੀ ਕਹਾਵਤ ਹੈ ਕਿ ਰੋਮ ਜਲ ਰਿਹਾ ਸੀ ਤੇ ਨੀਰੂ ਬਾਂਸਰੀ ਵਜਾ ਰਿਹਾ ਸੀ ਤੇ ਐੱਚੇ ਤੇ ਇਹ ਹੀ ਨਜ਼ਰ ਆ ਰਿਹਾ ਕਿ ਪੰਜਾਬ ਜਲਣ ਦੇ ਕਿਨਾਰੇ ਹੈ ਤੇ ਨੀਰੂ ਮੈਲਬੌਰਨ ਦੇ ਵਿੱਚ ਜਿਹੜੀ ਹੈ ਉਹ ਬਾਂਸਰੀ ਵਜਾ ਰਿਹਾ ਇਸ ਤੋਂ ਵੱਡੀ ਬਦਕਿਸਮਤੀ ਪੰਜਾਬ ਦੀ ਕੀ ਹੋ ਸਕਦੀ ਭਾਈ ਉਸਤਾਜ ਜੀ ਨੇ ਕਿਹਾ ਕਿ ਸੰਜੇ ਸਿੰਘ ਨੇ ਕਿਹਾ ਕਿ ਇੰਡੀਆ ਗੱਠਜੋੜ ਦੇ ਵਿੱਚੋਂ ਕਾਂਗਰਸ ਬਾਹਰ ਕਰਨਾ ਚਾਹੀਦਾ ਹੈ ਉੱਤ ਕੀ ਕਹਿੰਦੇ ਤੁਹਾਡਾ ਇੰਡੀਆ ਦੇ ਗੱਠਜੋੜ ਪੰਡਲ ਚੋਂ ਕਾਂਗਰਸ ਦਾ ਕਿਉਂ ਕਿ ਕਿ ਜੀਐਸਟੀ ਨੇ ਆਇਆ ਯੂਥ ਕਾਂਗਰਸ ਨੇ ਕੇਜਰੀਵਾਲ ਤੇ ਕਿਹਾ ਐਂਟੀ ਨੇਸ਼ਨ ਕਿਹਾ ਗਿਆ ਕੇਜਰੀਵਾਲ ਨੂੰ ਯੂਥ ਕਾਂਗਰਸ ਨੇ ਸਰ ਇਹ ਗੱਲ ਸੁਣੋ ਇੱਕ ਮਿੰਟ ਮੇਰੀ ਗੱਲ ਸੁਣ ਲਓ ਜੋ ਅਜੇ ਮਾਕਨ ਨੇ ਕਿਹਾ ਮੈਂ ਉਹਦੀ ਪ੍ਰੋਰਤਾ ਕਰਨਾ ਮੈਂ ਤੇ ਪਹਿਲੇ ਹੀ ਇਹਨਾਂ ਨੂੰ ਵੇਖੋ ਸਾਡੀ ਸਮੁੱਚੇ ਪੰਜਾਬ ਯੂਨਿਟ ਨੇ ਪਹਿਲੇ ਕਿਹਾ ਸੀ ਇਹਨਾਂ ਤੋਂ ਜਿੰਨੀ ਦੂਰ ਹੋ ਉਨਹੀਂ ਚੰਗੇ ਰਹੋਗੇ ਸੋ ਜੋ ਹੁਣ ਮਾਕਨ ਸਾਹਿਬ ਨੇ ਕਿਹਾ ਕੁੰਗਲਾ ਜ਼ਿਲ੍ਹਾ ਕਿਹਾ ਅਸੀਂ ਫੈਸਲੇ ਨੂੰ ਉਹਦੀ ਬ੍ਰੋੜਤਾ ਕਰਨਿਆ ਸਹੀ ਫੈਸਲਾ ਨੈਸ਼ਨਲ ਲੈਵਲ ਤੇ ਕਾਂਗਰਸ ਨੇ ਲਿਆ ਆਪਲਾ ਇਹਨਾਂ ਦਾ ਕੋਈ ਸਾਡਾ ਗਠਬੰਦਰ ਆਂਦੇ ਟਾਈਮ ਚ ਆਪਲਾ ਹੋਣਾ ਹੀ ਨਹੀਂ ਚਾਹੀਦਾ ਸਾਡੇ ਵਾਸਤੇ ਇਹ ਬਹੁਤ ਘਾਤਕ ਸੀ ਇਹ ਗੱਲ ਦਿੱਲੀ ਚ ਵੀ ਸਾਬਤ ਹੈ ਬਸੰਜੀ ਸਿੰਘ ਦੇ ਰਾਈਟ ਹੈਗਾ ਕਿੰਨੀ ਗੱਲ ਕਹਿੰਦੇ ਕਿ ਉਹ ਚੋਂ ਬਾਹਰ ਬਾਹਰ ਕੱਢੋ ਜੀ ਕਾਂਗਰਸ ਨੂੰ ਇੰਡੀਆ ਕਤਮ ਕਰ ਦਿਓ ਜੋ ਮਰਜੀ ਕਹਿੰਦੇ ਰਹੇ ਚਾਪਾ ਉਹਨਾਂ ਦੇ ਰਾਈਟ ਤੋਂ ਕੀ ਲੈ ਇਹਨਾਂ ਦੇ ਕਹਿੰਦੇ ਸਾਰਿਆਂ ਨਾਲ ਵੱਡੀ ਪਾਰਟੀ ਮਾਈਕ ਉੱਪਰ ਇੰਡੀਆ ਬਲੌਗ ਦੇ ਵਿੱਚ ਸਾਰਿਆਂ ਨਾਲ ਵੱਡੀ ਪਾਰਟੀ ਤੇ ਹੈ ਹੀ ਕਾਂਗਰਸ ਜੀ ਕਾਂਗਰਸ ਦੇ ਆਲੇ ਬਾਕੀ ਜੋ ਇਹ ਟ੍ਰਾਂਜ਼ੈਕਸ਼ਨ ਸਾਨੂੰ ਪੈਸਾ ਕਹਿਣਾ ਚਾਹੀਦਾ ਪੰਜਾਬ ਦਾ ਪੈਸਾ ਰੁਕਿਆ ਜਾ ਰਿਹਾ ਹੈ ਵੇਖੋ ਪੰਜਾਬ ਦੇ ਲੋਕਾਂ ਨੂੰ ਚੰਗਾ ਸਮਝ ਕੇ ਕੇਜਰੀਵਾਲਾ ਮਰਦੀ ਪੰਜਾਬ ਰੁਕਣਾ ਇਹ ਕਿੱਥੇ ਆਸ ਨਾਲ ਕਾਲੀ ਕੰਪਨੀ ਮੰਗਦੀ ਪਹਿਲੇ ਕੇਜਰੀਵਾਲਾ ਦੇ ਵਿੱਚ ਕੇਜਰੀਵਾਲ ਤੁਹਾਡੀ ਗੱਲ ਨਾਲ ਸਹਿਮਤ ਸਾਰੀਆਂ ਮਾਈਨਿੰਗ ਦੇ ਵਿੱਚ ਲੁੱਟ ਕੇਜਰੀਵਾਲ ਨੇ ਗੱਲ ਕਹੀ ਸੀ ਕਿ 20000 ਕਰੋੜ ਰੁਪਏ ਅਸੀਂ ਸਾਲ ਦਾ ਮਾਈਨਿੰਗ ਚੋਂ ਦੇ ਪੰਜਾਬ ਦੇ ਸਟੇਟਮੈਂਟ ਦਿੱਤੀ 20000 ਕਰੋੜ ਦਾ ਸਾਫ 19721 ਕਰੋੜ ਹਰ ਸਾਲ 20000 ਆ ਕਿੱਥੇ ਰੋਕੀ ਸਾਰੇ ਨੋ ਵੱਡੇ ਲੁਟੇਰੇ ਇਹ ਹਿੰਦੁਸਤਾਨ ਚ ਕੋਈ ਪਾਰਟੀ ਹੈ ਤਾਂ ਆਮ ਆਦਮੀ ਪਾ ਬੇਸੂਲੇ ਨੇ ਨਾ ਇਹਨਾਂ ਦਾ ਕੋਈ ਕਿਰਦਾਰ ਨਹੀਂ ਨਾ ਇਹਨਾਂ ਦੀ ਕੋਈ ਪਾਲਿਸੀ ਹੈ ਨਾ ਇਹਨਾਂ ਦਾ ਕੋਈ ਐਕਸਪੀਰੀਅੰਸ ਹੈ ਕਿੱਥੇ ਸਾਬ ਪ੍ਰਤਾਪ ਸਿੰਘ ਕਰ ਰਹੇ ਤੇ ਕਿੱਥੇ ਭਗਵੰਤ ਮਾਨ ਕਿੱਥੋਂ ਕਿੱਥੇ ਅਸੀਂ ਆ ਡਿੱਗੇ ਆ ਤੁਸੀਂ ਵੇਖੋ ਇਸ ਟਾਈਮ ਇਹਨੂੰ ਪੰਜਾਬ ਦੇ ਕਿਸਾਨਾਂ ਦੇ ਵਿੱਚ ਤੇ ਪ੍ਰਧਾਨ ਮੰਤਰੀ ਦੇ ਵਿੱਚ ਇੱਕ ਪੁਲ ਦਾ ਰੋਲ ਕਰਨਾ ਚਾਹੀਦਾ ਜਦੋਂ ਅੱਜ ਡੱਲੇਵਾਲ ਸਾਹਿਬ ਕ੍ਰਿਟੀਕਲ ਹਾਲਾਤ ਚ ਨੇ ਇਹ ਉਹਨਾਂ ਨੂੰ ਛੱਡ ਕੇ ਤੇ ਬਾਹਰ ਚਲਾ ਗਿਆ ਆਸਟ੍ਰੇਲੀਆ ਚਲਾ ਗਿਆ ਸੋ ਅਸੀਂ ਤੇ ਸਹੀ ਮੈਨੇ ਦੇ ਵਿੱਚ ਇਹਦੀ ਆਸਟ੍ਰੇਲੀਆ ਜਾਣ ਦੀ ਨਿਖੇਦੀ ਕਰਨਿਆ ਤੇ ਮੈਂ ਇਹਨੂੰ ਸਭ ਤੋਂ ਔਰ ਕੇਜਰੀ ਵੱਲ ਨੂੰ ਜ਼ਿੰਮੇਵਾਰ ਸਮਝਣਾ ਜੋ ਪੰਜਾਬ ਦੇ ਨਾਜ਼ੁਖਾ ਨੇ ਮਹੂਤਵ ਨਹੀਂ ਦੇ ਪੰਜਾਬ ਦੇ ਪੁਲਿਸ ਕਚੀ ਵੀ ਸੇਫ ਨਹੀਂ ਰਹੇ ਕੋਈ ਦੋਰ ਆਈ ਨਹੀਂ ਪਰੇ ਕੱਲ ਹੋ ਰਹਾ ਹੈ ਜੀ ਸਾਹਿਬ ਦਿੱਲੀ ਜੇ ਇਲੈਕਸ਼ਨ ਹੋ ਰਹੀ ਹੈ ਯਾਰ ਇੱਕ ਮਿੰਟ ਚੁੱਪ ਕਰ ਜੋ ਕੇ ਫੇਨ ਬੋਲਣਗੇ ਹਾਂਜੀ ਹਾਂਜੀ ਸਰ ਇਧਰਲੇ ਪਾਸੇ ਆ ਜਾਓ ਦੇਖੋ ਗੱਲ ਇਸ ਤਰ੍ਹਾਂ ਹੈ ਪਿੱਛੇ ਆ ਜਾਓ ਕੁਝ ਨਹੀਂ ਹੁੰਦਾ ਇਧਰ